ਦੋਸਤੋ, Realme company ਨੇ ਆਪਣਾ ਨਵਾਂ ਫੋਨ ਇੱਕ ਲਾਂਚ ਕੀਤਾ। ਫੋਨ ਬਿਲਕੁਲ ਬਜਟ ਦੇ ਵਿੱਚ ਆ। ਫੋਨ ਦਾ ਨਾਮ ਆ realme fourteen T। Budget ਦੇ ਵਿੱਚ ਫੋਨ ਆ, ਪਰ ਸਾਰੇ ਫੀਚਰਸ ਤੁਹਾਨੂੰ ਮਿਲਣਗੇ। Android ਪੰਦਰਾਂ ਮਿਲੇਗਾ, ਛੇ ਹਜ਼ਾਰ M A H the battery, ਪੰਤਾਲੀ ਵਾਟ ਦਾ ਚਾਰਜਰ, I P sixty nine the rating, AMOLED display. ਹੋਰ ਕੀ ਕੀ ਖੂਬੀਆਂ ਨੇ ਇਸ ਫੋਨ ਦੇ ਵਿੱਚ, ਸਾਰੀ ਗੱਲਬਾਤ ਕਰਦੇ ਹਾਂ। ਸ਼ੁਰੂ ਕਰਦੇ ਹਾਂ ਆਪਾਂ ਡਿਸਪਲੇ ਤੋਂ। ਪਹਿਲੀ ਗੱਲ ਤਾਂ ਜਿਹੜਾ ਫੋਨ ਆ, ਆਪਣੇ ਸੈਗਮੈਂਟ ਦੇ ਵਿੱਚ ਸਭ ਤੋਂ ਬ੍ਰਾਈਟੈਸਟ ਫੋਨ ਆ। ਛੇ ਪੁਆਇੰਟ ਛੇ ਸੱਤ ਇੰਚ ਦੀ ਫੁੱਲੀ H D plus AMOLED display ਆ, ਦੋ ਹਜ਼ਾਰ ਨਿਟਸ ਤੱਕ ਇਹਦੀ ਬ੍ਰਾਈਟਨੈਸ ਆ, ਇੱਕ ਸੌ ਵੀਹ ਹਰਟਜ਼ ਦੀ ਰਿਫਰੈਸ਼ ਰੇਟ ਆ, ਪੰਚ ਹੋਲ ਸਕਰੀਨ ਤੇ ਸਿਮੈਟ੍ਰੀਕਲ ਬੈਜ਼ਲਸ ਦੇ ਨਾਲ ਇਹ ਫੋਨ ਜਿਹੜਾ ਤੁਹਾਨੂੰ ਮਿਲਦਾ ਆ। ਜੇਕਰ ਪ੍ਰੋਸੈਸਰ ਦੀ ਗੱਲ ਕਰੀਏ ਤਾਂ MediaTek Dimensity ਤਰੇਹਠ ਸੌ ਪ੍ਰੋਸੈਸਰ ਆ। ਰੇਟ ਦੇ ਹਿਸਾਬ ਨਾਲ ਇਹ ਪ੍ਰੋਸੈਸਰ ਜਿਹੜਾ ਬਿਲਕੁਲ ਠੀਕ, ਬਜਟ ਫੋਨ ਦੇ ਮੁਤਾਬਕ ਇਹ ਪ੍ਰੋਸੈਸਰ ਜਿਹੜਾ ਪਾਵਰਫੁਲ ਆ। ਜੇਕਰ G P U ਦੀ ਗੱਲ ਕਰੀਏ, ਗ੍ਰਾਫਿਕ ਪ੍ਰੋਸੈਸਿੰਗ ਯੂਨਿਟ, ਤਾਂ G P U ਇਹਦੇ ਵਿੱਚ ਮਾਲੀ G fifty-seven M C two ਦਾ ਤੁਹਾਨੂੰ ਇਹਦੇ ਵਿੱਚ ਦੇਖਣ ਨੂੰ ਮਿਲੇਗਾ। ਮੈਮਰੀ ਦੀ ਗੱਲ ਕਰੀਏ ਤਾਂ ਦੋ ਵੇਰੀਐਂਟ ਆਉਂਦੇ ਆ, ਅੱਠ G B ਇੱਕ ਸੌ ਅਠਾਈ G B memory ਦੇ ਨਾਲ, ਅੱਠ G B RAM ਤੇ ਦੋ ਸੌ ਛਪੰਜਾ G B memory ਦੇ ਨਾਲ। ਜਿਹੜੀ RAM ਆ ਤੁਹਾਨੂੰ L P D D R X four, ਇਹ ਜਿਹੜੀ RAM ਤੁਹਾਨੂੰ ਮਿਲੇਗੀ। ਮੈਮਰੀ ਜਿਹੜੀ ਹੈ ਇਹਦੇ ਵਿੱਚ ਐਕਸਪੈਂਡੇਬਲ ਆ, ਤੁਸੀਂ S D card ਦੇ ਨਾਲ ਮੈਮਰੀ ਜਿਹੜੀ ਐਕਸਪੈਂਡ ਕਰ ਸਕਦੇ ਹੋ। ਇਹ U F S ਦੋ ਪੁਆਇੰਟ ਦੋ ਸਟੋਰੇਜ ਦੇ ਨਾਲ ਮੈਮਰੀ ਜਿਹੜੀ ਹੈ ਫੋਨ ਦੇ ਵਿੱਚ ਆਉਂਦੀ ਆ। ਕੈਮਰੇ ਦੀ ਗੱਲ ਕਰੀਏ ਤਾਂ ਜਿਹੜਾ ਮੇਨ ਪ੍ਰਾਇਮਰੀ ਕੈਮਰਾ ਆ, ਉਹ ਪੰਜਾਹ ਮੈਗਾਪਿਕਸਲ ਦਾ ਆ ਤੇ ਨਾਲ ਜਿਹੜਾ ਦੂਸਰਾ ਸੈਕੰਡਰੀ ਕੈਮਰਾ ਆ, ਉਹ ਦੋ ਮੈਗਾਪਿਕਸਲ ਦਾ ਮੋਨੋਕ੍ਰੋਮਿਕ ਲੈਂਸ ਆ। ਫਰੰਟ ਤੇ ਗੱਲ ਕਰੀਏ ਤਾਂ ਸੋਲਾਂ ਮੈਗਾਪਿਕਸਲ ਦਾ ਤੁਹਾਨੂੰ ਕੈਮਰਾ ਜਿਹੜਾ ਇਸ ਫੋਨ ਦੇ ਵਿੱਚ ਦੇਖਣ ਨੂੰ ਮਿਲੇਗਾ। ਆਪਰੇਟਿੰਗ ਸਿਸਟਮ ਦੀ ਗੱਲ ਕਰੀਏ ਤਾਂ Android ਪੰਦਰਾਂ ਬੇਸਡ Realme U I ਜਿਹੜਾ ਆ, Realme ਦਾ ਯੂਜ਼ਰ ਇੰਟਰਫੇਸ ਆ, ਉਹ ਤੁਹਾਨੂੰ ਇਸ ਵਿੱਚ ਆਪਰੇਟਿੰਗ ਸਿਸਟਮ ਦੇਖਣ ਨੂੰ ਮਿਲੇਗਾ। ਦੋ ਸਾਲ ਦੀ ਜਿਹੜੀ ਆ Android update ਮਿਲਣਗੇ ਤੇ ਤਿੰਨ ਸਾਲ ਦੇ ਸਿਕਿਉਰਿਟੀ ਅਪਡੇਟਸ ਵੀ ਇਹ ਫੋਨ ਤੁਹਾਨੂੰ ਪ੍ਰੋਵਾਈਡ ਕਰਦਾ ਹੈ। ਗੱਲ ਕਰੀਏ ਜੇਕਰ ਬੈਟਰੀ ਦੀ, ਛੇ ਹਜ਼ਾਰ M A H the battery ਆ ਤੇ ਪੰਤਾਲੀ ਵਾਟ ਦੀ ਫਾਸਟ ਚਾਰਜਿੰਗ ਨੂੰ ਇਹ ਸਪੋਰਟ ਕਰਦਾ ਹੈ। I P sixty-six, ਅਠ ਤੇ ਉਣਾਹਠ ਦੀ ਰੇਟਿੰਗ ਦੇ ਨਾਲ ਇਹ ਫੋਨ ਆਉਂਦਾ ਆ। ਮਤਲਬ ਮਿੱਟੀ ਤਾਂ ਇਸ ਫੋਨ ਦੇ ਵਿੱਚ ਮਿੱਟੀ ਘੱਟੇ ਤੋਂ ਤਾਂ ਪੂਰਾ ਬਚਾਅ ਆ, ਪਾਣੀ ਤੋਂ ਵੀ ਪੂਰੀ ਤਰ੍ਹਾਂ ਇਹ ਬਚਾਅ ਕਰਦਾ ਆ। ਪਰ ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਇਸ ਨੂੰ ਕਿੰਨਾ ਚਿਰ ਮਰਜ਼ੀ ਵੀ ਪਾਣੀ ਦੇ ਵਿੱਚ ਡੋਬ ਰੱਖੋ, ਇਸ ਦੀ ਵੀ ਇੱਕ ਲਿਮਿਟ ਹੁੰਦੀ ਆ। ਪਰ ਜੇਕਰ ਗਲਤੀ ਨਾਲ ਤੁਹਾਡਾ ਫੋਨ ਪਾਣੀ ਦੇ ਵਿੱਚ ਡਿੱਗ ਜਾਂਦਾ ਤਾਂ ਇਸ ਤੋਂ ਜਿਹੜਾ ਆ ਇਹ ਬਚਾਅ ਰਹੇਗਾ। ਤਿੰਨ ਸੌ ਪਰਸੈਂਟ ਵੋਲੀਅਮ ਬੂਸਟ ਮਿਲੇਗਾ, ਨਾਲ ਦੀ ਨਾਲ ਵੇਪਰ ਕਾਪਰ ਚੈਂਬਰ ਜਿਹੜਾ ਆ ਤੁਹਾਡੇ ਫੋਨ ਨੂੰ ਗਰਮ ਹੋਣ ਤੋਂ ਵੀ ਬਚਾਵੇਗਾ। ਫਾਈਵ G ਤੇ ਫੋਰ G ਦੋਨਾਂ ਨੂੰ ਸਪੋਰਟ ਕਰਦਾ ਆ, ਡਿਊਲ ਵਾਈਫਾਈ ਨੂੰ ਸਪੋਰਟ ਕਰਦਾ ਆ। ਬਲੂਟੁੱਥ ਦੀ ਗੱਲ ਕਰੀਏ ਤਾਂ ਪੰਜ ਪੁਆਇੰਟ ਤਿੰਨ ਬਲੂਟੁੱਥ ਨੂੰ ਇਹ ਸਪੋਰਟ ਕਰਦਾ ਆ। U S B Type C port ਤੁਹਾਨੂੰ ਇਸ ਫੋਨ ਦੇ ਵਿੱਚ ਦੇਖਣ ਨੂੰ ਮਿਲਣਗੇ। ਫੋਨ ਦੇ ਭਾਰ ਦੀ ਗੱਲ ਕਰੀਏ ਤਾਂ ਇੱਕ ਸੌ ਛਿਆਨਵੇਂ ਗ੍ਰਾਮ ਭਾਰ ਆ ਔਰ ਤਿੰਨ ਕਲਰਾਂ ਦੇ ਵਿੱਚ ਇਹ ਤੁਹਾਨੂੰ ਫੋਨ ਮਿਲੇਗਾ, ਸਰਫ ਗ੍ਰੀਨ ਦੇ ਵਿੱਚ, ਲਾਈਟ ਪਰਪਲ ਦੇ ਵਿੱਚ ਤੇ ਓਬਸੀਡੀਅਨ ਬਲੈਕ ਦੇ ਵਿੱਚ। ਜੇਕਰ ਇਹਨਾਂ ਫੋਨਾਂ ਦੇ ਰੇਟ ਦੀ ਗੱਲ ਕਰੀਏ ਤਾਂ ਅੱਠ G B RAM ਇੱਕ ਸੌ ਅਠਾਈ G B memory ਵਾਲਾ ਜਿਹੜਾ ਵੇਰੀਐਂਟ ਆ, ਉਹ ਤੁਹਾਨੂੰ ਅਠਾਰਾਂ ਹਜ਼ਾਰ ਰੁਪਏ ਦੇ ਵਿੱਚ ਮਿਲ ਜਾਏਗਾ ਔਰ ਦੂਸਰਾ ਜਿਹੜਾ ਫੋਨ ਆ, ਦੂਸਰਾ ਵੇਰੀਐਂਟ ਜਿਹੜਾ ਆ, ਅੱਠ G B RAM ਦੋ ਸੌ ਛਪੰਜਾ G B ਵਾਲਾ ਵੇਰੀਐਂਟ, ਉਹ ਤੁਹਾਨੂੰ ਵੀਹ ਹਜ਼ਾਰ ਰੁਪਏ ਦੇ ਵਿੱਚ ਮਿਲ ਜਾਏਗਾ। ਪਰ ਇਸ ਦੇ ਨਾਲ ਇਹ ਆ ਕਿ ਜੇਕਰ ਤੁਸੀਂ ਫੋਨ ਕਿਸੇ ਵੀ ਕਾਰਡ ਤੋਂ ਖਰੀਦਦੇ ਹੋ ਤਾਂ ਇਨਸਟੈਂਟ ਤੁਹਾਨੂੰ ਹਜ਼ਾਰ ਰੁਪਿਆ ਡਿਸਕਾਊਂਟ ਮਿਲੇਗਾ। ਸੋ ਕੁੱਲ ਮਿਲਾ ਕੇ ਅਗਰ ਫੋਨ ਦੀ ਗੱਲ ਕਰੀਏ ਤਾਂ ਇੱਕ ਪਾਵਰਫੁਲ ਫੋਨ ਆ, ਬਜਟ ਦੇ ਵਿੱਚ ਫੋਨ ਆ, ਸਾਰਾ ਕੁਝ ਇਸ ਫੋਨ ਦੇ ਵਿੱਚ ਹੈਗਾ, ਪਰਫਾਰਮੈਂਸ ਵਾਈਜ਼, ਕੈਮਰੇ wise, battery wise, display wise, ਮਤਲਬ ਇੱਕ ਮੁਕੰਮਲ ਫੋਨ ਆ। ਜੇਕਰ ਤੁਸੀਂ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਇਸ ਫੋਨ ਨੂੰ ਮਤਲਬ ਵਰਤਣਾ ਚਾਹੁੰਦੇ ਹੋ ਤਾਂ ਇਹ ਫੋਨ ਤੁਹਾਡੇ ਲਈ ਵਧੀਆ ਆ। ਹੋਰ ਟੈਕ ਵੀਡੀਓਜ਼ ਦੇਖਣ ਦੇ ਲਈ ਤੁਸੀਂ ਇਸ ਚੈਨਲ ਦੇ ਨਾਲ ਜੁੜੇ ਰਹੋ। ਜੇਕਰ ਤੁਸੀਂ ਚੈਨਲ ਨੂੰ ਫੋਲੋ ਨਹੀਂ ਕੀਤਾ ਤਾਂ ਪਲੀਜ਼ ਜ਼ਰੂਰ ਫੋਲੋ ਕਰਿਓ। ਸਤਿ ਸ਼੍ਰੀ ਅਕਾਲ।